ਸਾਡੀਆਂ ਸ਼ਕਤੀਆਂ ਦਾ ਏਕਾ ਜਿੰਦਾਬਾਦ। ਕਿਰਤੀਆਂ ਦੀਆਂ ਮੰਗਾਂ ਲਾਗੂ ਕਰੋ। ਕਿਰਤੀ ਲੋਕਾਂ ਦੀਆਂ ਮੰਗਾਂ ਲਾਗੂ ਕਰੋ। ਬੁਢਾਪਾ, ਵਿਧਵਾ ਆਸਰਤ ਪੈਨਸ਼ਨ 5000 ਰੁਪਇਆ ਦੇਣਾ ਜਾਰੀ ਕਰੋ। ਬੁਢਾਪਾ ਪੈਨਸ਼ਨ 5000 ਰੁਪਇਆ ਦੇਣਾ ਜਾਰੀ ਕਰੋ। ਕੱਟੇ ਰਾਸ਼ਨ ਕੋ ਜੋ ਕਾਰਡ ਜੋੜ ਕੇ ਸਾਰੇ ਮਜ਼ਦੂਰ ਲੋਕਾਂ ਨੂੰ ਰਾਸ਼ਨ ਦੇਣਾ ਜਾਰੀ ਕਰੋ। ਰਾਸ਼ਨ ਦੇ ਨਾਲ 14 ਚੀਜ਼ਾਂ ਦੇਣਾ ਜਾਰੀ ਕਰੋ। ਕੱਚੇ ਮਕਾਨਾਂ ਦੇ ਪੈਸੇ ਦੇਣਾ ਜਾਰੀ ਕਰੋ। ਕੱਚੇ ਮਕਾਨਾਂ ਦੇ ਪੈਸੇ ਦੇਣਾ ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੂਰੇ ਕਰੋ, ਪੂਰੇ ਕਰੋ, ਪੂਰੇ ਪੂਰੇ ਕਰੋ, ਪੂਰੇ ਕਰੋ। ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ।
ਕੱਚੇ ਘਰਾਂ ਦਾ ਪੈਸਾ ਪਾਣਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਆਪਨੇ ਦੇਖਿਆ ਜੀ।
ਮਾਰਕਸਵਾਦੀ ਪਾਰਟੀ ਵੱਲੋਂ ਸਾਡੇ ਸਤਿਕਾਰਯੋਗ ਭਰਾਵਾਂ ਨੇ ਬਠਿੰਡਾ ਸ਼ਹਿਰ, ਬਠਿੰਡਾ ਜ਼ਿਲ੍ਹੇ ਦੀ ਤਰਫੋਂ ਕੁਝ ਮੰਗਾਂ ਪ੍ਰਧਾਨ ਮੰਤਰੀ ਨੂੰ, ਕੇਂਦਰ ਸਰਕਾਰ ਨੂੰ ਭੇਜਣ ਵਾਸਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜੋ ਮੰਗ ਪੱਤਰ ਦਿੱਤਾ ਹੈਗਾ, ਇਹ ਬੀਬਾ ਜੀ ਇਹ ਜਾ ਕੇ ਪਾਰਲੀਮੈਂਟ ਦੇ ਵਿੱਚ ਵੀ ਬੋਲਣਗੇ। ਜੋ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜੋ ਪ੍ਰਾਈਵੇਟੇਸ਼ਨ, ਜੋ ਵੱਡੇ ਅਦਾਰੇ ਜਿਹੜੇ ਅਡਾਨੀ ਜੇ ਅੰਬਾਨੀਆਂ ਦੀ ਗੱਲ ਕਰੀਏ, ਉਹਨਾਂ ਵਾਸਤੇ ਜੋ ਹਿੰਦੁਸਤਾਨ ਦੀ ਸਰਕਾਰ ਨੇ ਜੋ ਸਹੂਲਤਾਂ ਦਿੱਤੀਆਂ ਔਰ ਜੋ ਸਾਡਾ ਸਮਾਜ ਹੈ, ਜੋ ਦਿਹਾੜੀਦਾਰ ਬੰਦੇ ਨੇ, ਚਾਹੇ ਉਹ ਮਨਰੇਗਾ ਵਾਲੇ, ਚਾਹੇ ਜੋ ਵੀ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਉਹਨਾਂ ਤੋਂ ਰੁਜ਼ਗਾਰ ਖੋਹ ਕੇ ਵੱਡੇ ਅਦਾਰਿਆਂ ਨੂੰ ਦੇ ਰਿਹਾ ਹੈ। ਮੋਦੀ ਦੀ ਜਿਹੜੀ ਇਹ ਜਿਹੜਾ ਕੰਮ ਕਰ ਰਿਹਾ, ਬਹੁਤ ਨਿੰਦਣਯੋਗ ਹੈ। ਔਰ ਜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜੋ ਇਕੱਠੇ ਹੋ ਕੇ ਮੇਰੇ ਭਰਾਵਾਂ ਨੇ ਜੋ ਮੰਗ ਪੱਤਰ ਦਿੱਤਾ ਹੈ, ਮੈਂ ਬੀਬਾ ਜੀ ਨੂੰ ਦੇਵਾਂਗਾ ਔਰ ਬੀਬਾ ਜੀ ਇਹਦਾ ਪਾਰਲੀਮੈਂਟ ਦੇ ਵਿੱਚ ਵੀ ਟਾਈਮ ਲੈ ਕੇ ਬੋਲਣਗੇ ਔਰ ਇਸ ਦਾ ਅਸੀਂ ਪੁਰਜੋਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਮੈਂ ਜ਼ਿਲ੍ਹੇ ਵੱਲੋਂ ਇਹਦੀ ਨਿਖੇਧੀ ਵੀ ਕਰਦਾ ਹਾਂ। ਜੋ ਸਾਡੇ ਮਨਰੇਗਾ ਵਾਲਿਆਂ ਨੂੰ ਕਹਿ ਲਓ ਜਾਂ ਸਾਡੇ ਜਿਹੜੇ ਪ੍ਰਾਈਵੇਟੇਸ਼ਨ ਕਰ ਰਹੇ ਆ, ਜਿਵੇਂ ਕੋਈ LIC ਹੈ, ਕੋਈ ਬੈਂਕਾਂ ਦਾ ਕੰਮ ਹੈ, ਜੋ ਵੀ ਸਾਰਾ ਕੁਝ ਜਿਹੜਾ ਮੋਦੀ ਨੇ ਜਦੋਂ ਤੋਂ ਸਰਕਾਰ ਬਣੀ ਹੈ ਬੀਜੇਪੀ ਦੀ ਕੇਂਦਰ ਦੇ ਵਿੱਚ, ਉਦੋਂ ਤੋਂ ਇਹ ਪ੍ਰਾਈਵੇਟੇਸ਼ਨ ਦੇ ਵੱਲ ਜ਼ੋਰ ਦੇ ਰਿਹਾ ਔਰ ਜੋ ਬਹੁਤ ਹੀ ਮੰਦਭਾਗਾ ਹੈ ਔਰ ਇਹਦੇ ਨਾਲ ਸਾਡਾ ਸਮਾਜ ਬਹੁਤ ਬੁਰੀ ਤਰ੍ਹਾਂ ਵੰਡਿਆ ਜਾਊਗਾ। ਗਰੀਬੀ ਵੱਧ ਗਰੀਬੀ ਹੋਊਗੀ, ਜਿਹੜੇ 5, 7, 10, 20 ਘਰ ਹੈ ਉਹ ਵੱਧ ਅਮੀਰ ਹੋਣਗੇ। ਉਹਨਾਂ ਨੂੰ ਸਹੂਲਤਾਂ, ਉਹਨਾਂ ਨੂੰ ਫਾਇਦਾ ਦੇਣ ਵਾਸਤੇ ਮੋਦੀ ਸਰਕਾਰ ਕੰਮ ਕਰ ਰਹੀ ਹੈ, ਬਹੁਤ ਨਿੰਦਣਯੋਗ ਹੈ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
Thank you.
ਮੈਂ ਮੰਗਤ ਰਾਮ ਪਾਸਲਾ, General Secretary, Revolutionary Marxist Party of India, ਔਰ ਸਾਡੇ ਨਾਲ ਸੀਪੀਆਈਐਮਐਲ ਲਿਬਰੇਸ਼ਨ ਦੇ ਸਾਥੀ ਹੈ ਪੰਜਾਬ ਦੇ। ਇਹ ਦੋਨਾਂ ਪਾਰਟੀਆਂ ਨੇ ਪੰਜਾਬ 'ਚ ਇੱਕ ਮਹੀਨੇ ਤੋਂ ਕੰਪੇਨ ਚਲਾਈ ਹੋਈ ਲੋਕਾਂ ਦੇ ਮੁੱਦਿਆਂ ਨੂੰ ਸਮਝਣ ਦੀ, ਲੋਕਾਂ ਦੇ ਮੁੱਦੇ ਲਿਆਉਣ ਦੀ।
ਔਰ ਉਹਨਾਂ ਮੁੱਦਿਆਂ 'ਚ ਮਨਰੇਗਾ ਮਜ਼ਦੂਰਾਂ ਦਾ ਮੁੱਦਾ ਆ, ਦਿਹਾੜੀ ਨਹੀਂ ਮਿਲਦੀ, 100 ਦਿਨ ਹੀ ਕੰਮ ਦਾ ਮਿਲਦਾ ਸੀ, ਸਾਰਾ ਸਾਲ ਚਾਹੁੰਦੇ ਆ। ਇਹ 'ਚ ਲੋਕਾਂ ਦੀ ਬੇਕਾਰੀ ਦੂਰ ਕਰਨ ਦਾ ਮੁੱਦਾ ਵੀ ਕੰਮ ਦਿੱਤਾ ਜਾਵੇ। ਔਰ ਨਸ਼ਿਆਂ ਦਾ ਧੰਦਾ ਇੰਨਾ ਜ਼ੋਰਾਂ ਤੇ ਆ ਕਿ ਸਾਡੇ ਬੱਚੇ ਬੱਚੀਆਂ ਮਰ ਰਹੇ ਆ ਔਰ ਲਾਅ ਐਂਡ ਆਰਡਰ ਦੀ ਅਵਸਥਾ ਬੜੀ ਖਰਾਬ ਆ, ਲੋਕਾਂ ਦੇ ਘਰ ਲੁੱਟੇ ਜਾ ਰਹੇ ਆ। ਜਿਹੜਾ ਭਗਵੰਤ ਮਾਨ ਇਹ ਬੜਾ ਕਹਿ ਰਿਹਾ ਵਿੱਦਿਆ ਦਾ ਇੰਤਜ਼ਾਮ ਬਹੁਤ ਚੰਗਾ ਜੀ, ਸਾਡੇ ਸਿਹਤ ਸੇਵਾਵਾਂ ਬਹੁਤ ਚੰਗੀਆਂ, ਦੋਨਾਂ ਦਾ ਪੰਜਾਬ 'ਚ ਭੱਠਾ ਬਹਿ ਗਿਆ, ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ। ਇਹ ਮੰਗਾਂ ਲਈ ਅੱਜ ਇਕੱਠੇ ਹੋਏ ਆ। ਨਾਲ ਸਾਡੇ ਕੋਲ ਜਿਹੜਾ ਮੋਦੀ ਸਰਕਾਰ ਕਰ ਰਹੀ ਦੇਸ਼ 'ਚ, ਇੱਕ ਪਾਸੇ ਅਦਾਨੀਆਂ ਦੀ ਸੇਵਾ ਔਰ ਦੂਜਾ ਧਰਮ ਦੇ ਨਾਂ ਤੇ ਭਾਰਤ ਵਿੱਚ ਇੱਕ ਹਿੰਦੂਤਵੀ ਰਾਜ ਲਿਆਉਣ ਦਾ ਯਤਨ ਕਰ ਰਹੀ ਹੈ। ਘੱਟ ਗਿਣਤੀਆਂ ਤੇ ਹਮਲੇ ਆ, ਦਲਿਤਾਂ ਤੇ ਹਮਲੇ ਆ, ਔਰਤਾਂ ਦੇ ਬਲਾਤਕਾਰ ਹੋ ਰਹੇ ਆ, ਉਹਨੂੰ ਵੀ ਅਸੀਂ ਤਾੜਨਾ ਕਰਨ ਵਾਸਤੇ ਇਕੱਠੇ ਹੋਏ ਆ ਵੀ ਉਹ ਵਤੀਰਾ ਬਦਲੇ ਔਰ ਜਿਹੜੇ ਲੋਕਾਂ ਦੇ ਮੁੱਦਿਆਂ ਨੂੰ ਹੱਲ ਕਰੇ, ਲੋਕਾਂ 'ਚ ਵੰਡ ਨਾ ਪਾਵੇ। ਇਹਨਾਂ ਦੋਨਾਂ ਗੱਲਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਆ ਔਰ ਤਾਂ ਕਿ ਲੋਕਾਂ 'ਚ ਅਸਲੀ ਬਦਲ ਜਿਹੜਾ ਲੋਕਾਂ ਦੇ ਮੁੱਦਿਆਂ ਦੇ ਆਧਾਰ ਤੇ ਆ, ਉਹ ਰਾਜਨੀਤਿਕ ਬਦਲ ਉਸਾਰਿਆ ਜਾਵੇ। ਆਮ ਤੌਰ ਤੇ ਦੇਖਿਆ ਗਿਆ ਕਿ ਲੋਕ ਲੜਨ ਵੇਲੇ ਸਾਡੇ ਨਾਲ ਆ, ਲੇਕਿਨ ਰਾਜਨੀਤਿਕ ਤੌਰ ਤੇ ਉਹ ਸਾਡੇ ਨਾਲ ਨਹੀਂ ਬੱਝਦੇ। ਇਸ ਵਾਰ ਅਸੀਂ ਫੈਸਲਾ ਕੀਤਾ ਦੋਨਾਂ ਪਾਰਟੀਆਂ ਨੇ ਕਿ ਅਸੀਂ ਲੋਕਾਂ ਨੂੰ ਰਾਜਸੀ ਤੌਰ ਤੇ ਵੀ ਚੇਤੰਨ ਕਰਨਾ ਆ, ਜਿੱਥੇ ਲੋਕਾਂ ਦੇ ਮੁੱਦਿਆਂ ਤੇ ਲੜਨਾ ਆ, ਉਹਦੇ ਨਾਲ ਨਾਲ ਜਿਹੜੇ ਲੋਕਾਂ ਨੂੰ ਰਾਜਸੀ ਤੌਰ ਤੇ ਚੇਤਨ ਕਰਕੇ ਹਕੀਕੀ ਬਦਲ ਜਿਹੜਾ ਲੋਕਾਂ 'ਚ ਆ, ਮਿਹਨਤਕਸ਼ ਮਜ਼ਦੂਰਾਂ ਕਿਸਾਨਾਂ ਦਾ, ਉਹ ਬਦਲ ਦੀ ਉਸਾਰੀ ਕਰਨੀ ਆ। ਅੱਜ ਇਸ ਕਾਨਫਰੰਸ 'ਚ ਹਜ਼ਾਰਾਂ ਲੋਕਾਂ ਨੇ ਹਿੱਸਾ ਲਿਆ ਔਰ ਅੱਜ ਤਿੰਨ ਜਗ੍ਹਾ ਤੇ ਹੋ ਰਹੀਆਂ ਕਾਨਫਰੰਸਾਂ, ਤਰਨਤਾਰਨ, ਮੁਕਤਸਰ ਸਾਹਿਬ ਤੇ ਬਠਿੰਡੇ 'ਚ। ਇਸੇ ਤਰ੍ਹਾਂ ਹਰ ਜ਼ਿਲ੍ਹੇ 'ਚ ਹੋ ਰਹੀਆਂ ਇਹ ਕਾਨਫਰੰਸਾਂ ਔਰ ਮੰਗ ਪੱਤਰ ਦਿੱਤੇ ਜਾ ਰਹੇ ਆ। ਇਹ ਪੰਜਾਬ ਦੇ ਲੋਕਾਂ ਦਾ ਧੰਨਵਾਦੀ ਆ ਜਿਹੜੇ ਖੱਬੀਆਂ ਪਾਰਟੀਆਂ ਨੂੰ ਇਹ ਵੱਡਾ ਉਤਸ਼ਾਹਜਨਕ ਹੁੰਗਾਰਾ ਦੇ ਰਹੇ ਆ।
ਢਿੱਲੋਂ ਜੀ ਬਬਲੀ, ਜਿਹੜੇ ਰਿਪਰੈਜ਼ੈਂਟ ਕਰਦੇ ਆ ਮੈਡਮ ਹਰਸਿਮਰਤ ਬਾਦਲ ਨੂੰ, ਉਹ ਆਏ ਸੀ। ਉਹ ਲੈ ਕੇ ਗਏ ਆ ਪੰਜਾਬ ਸਰਕਾਰ ਲਈ ਮੰਗ ਪੱਤਰ, ਸੌਰੀ, ਸੈਂਟਰਲ ਗਵਰਨਮੈਂਟ ਲਈ। ਇੱਕ ਮੰਗ ਪੱਤਰ ਅਸੀਂ ਪੰਜਾਬ ਸਰਕਾਰ ਨੂੰ ਦੇਣਾ ਸੀ। ਸਾਡੇ ਨਾਲ ਕਮਿਟਮੈਂਟ ਸੀ ਬਠਿੰਡਾ ਸ਼ਹਿਰੀ ਦੇ ਵਿਧਾਇਕ ਦੀ। ਸਾਨੂੰ ਬੁਰਾ ਲੱਗਿਆ ਉਹ ਨਹੀਂ ਆਏ ਕਮਿਟਮੈਂਟ ਕਰਕੇ। ਉਹਨਾਂ ਨੇ ਕਿਹਾ ਸੀ ਵੀ ਮੈਂ ਕਿਤੇ ਭੋਗ ਤੇ ਜਾਣਾ, ਮੈਂ ਪਹਿਲਾਂ ਆਉਂਗਾ। ਅਸੀਂ ਕਿਹਾ ਪਹਿਲਾਂ ਆ ਜਾਓ। ਸਾਡਾ ਇਕੱਠ 11:15 ਵਜੇ ਸਹੀ ਹੋ ਗਿਆ ਸੀ, ਲੇਕਿਨ ਉਹ ਹਲੇ ਤੱਕ ਨਹੀਂ ਆਏ। ਸਾਨੂੰ ਅੱਛਾ ਨਹੀਂ ਲੱਗਿਆ। ਅਸੀਂ ਸਾਰੇ ਇਕੱਠ ਵੱਲੋਂ ਇਹ ਆਪਦਾ ਗਿਲਾ ਪਹੁੰਚਾਉਂਦੇ ਆ ਤੁਹਾਡੇ ਰਾਹੀਂ। ਨੰਬਰ 2 ਤੇ ਕੇਂਦਰ ਦੀ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਲੋਕਾਂ ਦਾ ਕਚੂੰਬਰ ਕੱਢਣ ਵਾਲੀਆਂ, ਧਨਾਢਾਂ ਦੇ ਘਰ ਭਰਨ ਵਾਲੀਆਂ, ਅੱਜ ਦਾ ਸਾਡਾ ਪ੍ਰਦਰਸ਼ਨ ਉਹਦੇ ਖਿਲਾਫ ਹੈ, ਫਿਰਕਾ ਪ੍ਰਸਤੀ ਦੇ ਖਿਲਾਫ ਹੈ, ਫਾਸ਼ੀਵਾਦ ਦੇ ਖਿਲਾਫ ਹੈ, ਜੋ ਔਰਤਾਂ ਨਾਲ ਦਰਿੰਦਗੀ ਦੀਆਂ ਵਾਰਦਾਤਾਂ ਹੋ ਰਹੀਆਂ ਉਹਦੇ ਖਿਲਾਫ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਲੋਕਾਂ ਦਾ ਇਕੱਠ ਇਹਨੂੰ ਰੋਕੂਗਾ। ਇਹ ਇਕੱਠ ਅਸੀਂ 9 ਤੋਂ 16 ਸਾਰੇ ਪੰਜਾਬ 'ਚ ਕਰ ਰਹੇ ਹਾਂ। ਇਹ ਤੋਂ ਬਾਅਦ ਇਸ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਇਹ ਦੋ ਪਾਰਟੀਆਂ ਅਸੀਂ ਹੈਗੀਆਂ ਅੱਜ, ਸੀਪੀਆਈ ਐਮਐਲ ਲਿਬਰੇਸ਼ਨ ਤੇ ਆਰਐਮਪੀਆਈ। ਬਾਕੀ ਖੱਬੀਆਂ ਪਾਰਟੀਆਂ ਨੂੰ ਵੀ ਨਾਲ ਲਵਾਂਗੇ। ਜਦੋਂ ਤੱਕ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ, ਪੰਜਾਬ ਨਾਲ ਧੱਕੇ ਵਿਤਕਰੇ ਦੂਰ ਨਹੀਂ ਹੁੰਦੇ, ਇਹ ਸੰਘਰਸ਼ ਜਾਰੀ ਰਹੇਗਾ।
ਠੀਕ, ਆਪਣਾ ਕੀ ਨਾਮ?